ਦੋਸਤੋ, Bollywood ਅਦਾਕਾਰਾ ਤੇ ex Miss India Celina Jaitly ਨੇ ਆਪਣੇ ਆਸਟਰੀਆਈ ਪਤੀ ਪੀਟਰ ਹੌਗ ਵਿਰੁੱਧ ਮੁੰਬਈ ਅਦਾਲਤ ਦੇ ਵਿੱਚ ਘਰੇਲੂ ਹਿੰਸਾ ਦਾ ਮੁਕੱਦਮਾ ਦਾਇਰ ਕੀਤਾ। ਉਹਨਾਂ ਨੇ ਕਿਹਾ ਕਿ ਮੈਨੂੰ ਸਰੀਰਕ ਤੌਰ ਤੇ, ਯੌਨ ਤੌਰ ਤੇ, ਭਾਵਨਾਤਮਕ ਤੌਰ ਤੇ ਬਹੁਤ ਜ਼ਿਆਦਾ ਤਸ਼ੱਦਦ ਦਿੱਤੇ ਜਾ ਰਹੇ ਨੇ। ਪੰਜਾਹ ਕਰੋੜ ਰੁਪਏ ਦਾ ਮੁਆਵਜ਼ਾ ਉਹਨਾਂ ਨੇ ਮੰਗਿਆ ਤੇ ਹਰ ਮਹੀਨੇ ਦਸ ਲੱਖ ਦਾ ਗੁਜ਼ਾਰਾ ਭੱਤਾ ਮੰਗਿਆ। ਤਾਂ ਅ, ਇੱਕੀ ਨੂੰ ਲਗਾਈ ਗਈ ਇਸ ਕੇਸ ਫਾਈਲ ਦੇ ਵਿੱਚ ਸੈਲੀਨਾ ਨੇ ਦੱਸਿਆ ਕਿ ਉਸ ਨੂੰ ਬੱਚਿਆਂ ਦੇ ਨਾਲ ਮਿਲਣ ਤੋਂ ਰੋਕਿਆ ਜਾ ਰਿਹਾ ਹੈ। ਮੁੰਬਈ ਵਾਲੀ ਜਾਇਦਾਦ ਵੀ ਧੋਖੇ ਦੇ ਨਾਲ ਹੜਪ ਲਈ ਗਈ ਹੈ। ਅਦਾਲਤ ਨੇ ਪੀਟਰ ਹੋਗ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਇਹ ਜੋੜਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਚਰਚਾ 'ਚ ਆਇਆ ਸੀ, ਲਵ ਮੈਰਿਜ ਹੋਈ ਸੀ ਤੇ ਸਾਰਿਆਂ ਲਈ ਰੋਮਾਂਟਿਕ ਲਵ ਸਟੋਰੀ ਵਰਗੀ ਇਹਨਾਂ ਦੀ ਜ਼ਿੰਦਗੀ ਰਹੀ ਹੈ। ਪਰ ਇਸ ਰੋਮਾਂਟਿਕ ਲਵ ਸਟੋਰੀ ਦਾ ਜੋ ਸਭ ਤੋਂ ਘਿਨਾਉਣਾ ਪਾਰਟ ਹੈ, ਉਹ ਹੁਣ ਇੰਨੇ ਸਾਲਾਂ ਬਾਅਦ ਸਾਹਮਣੇ ਆਉਣ ਲੱਗਿਆ ਹੈ। ਕਿਸ ਤਰ੍ਹਾਂ ਅ, ਭਾਰਤ ਦੀ ਸਭ ਤੋਂ ਖੂਬਸੂਰਤ ਐਕਟਰੈਸ ਰਹੀ Celina Jaitly ਦੇ ਨਾਲ ਤਸ਼ੱਦਦ ਹੁੰਦੇ ਨੇ। ਇਹ ਸਭ ਨੂੰ ਦੇਖਣ ਸੁਣਨ ਤੋਂ ਬਾਅਦ ਤੁਹਾਡਾ ਕੀ ਕਹਿਣਾ ਹੈ ਘਰੇਲੂ ਹਿੰਸਾ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ।